ਭਾਵੇਂ ਇਸ ਹਮਲੇ ਨੂੰ ਚਾਲੀ ਸਾਲ ਹੋ ਜਾਣ ਤੇ ਭਾਵੇਂ ਹੋ ਜੇ ਚਾਰ ਸੌ ਸਾਲ, ਇਹਦੇ ਜਿਹੜੇ ਜ਼ਖਮ ਹੈ ਉਹ ਹਮੇਸ਼ਾ ਹੀ ਸਿੱਖ ਮਨਾਂ ਦੇ ਵਿੱਚ ਹਰੇ ਰਹਿਣਗੇ। ਤੇ ਇਹ ਸ਼ਹੀਦੀਆਂ ਜਿਹੜੀਆਂ ਨੇ ਸਾਡੇ ਵਾਸਤੇ ਸਰਮੌਰ ਨੇ, ਸ਼ਹੀਦ ਸਾਡੇ ਸਰਮੌਰ ਨੇ। ਅਸੀਂ ਹਮੇਸ਼ਾ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ ਔਰ ਇਹ ਚੁਰਾਸੀ ਦਾ ਜਿਹੜਾ ਜ਼ਖਮ ਹੈ ਇਹਨੂੰ ਇਹ ਸਾਡੇ ਰਿਸਦਾ ਹੀ ਰਹਿਣਾ ਹੈ। ਦੇਖੋ, ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ, ਦਲੀਲ ਤੇ ਗਵਾਹਾਂ ਤੇ ਸਬੂਤਾਂ ਦੇ ਦੀਆਂ ਮੁਥਾਜ ਹੁੰਦੀਆਂ ਨੇ। ਤੇ ਅੱਜ ਕੱਲ੍ਹ ਅਸੀਂ ਜਾਣਦੇ ਹਾਂ ਅਪੀਲਾਂ, ਦਲੀਲਾਂ, ਸਬੂਤ, ਗਵਾਹ ਇਹ ਸਰਕਾਰ ਸਾਰੇ ਸਰਕਾਰਾਂ ਦੇ ਮੁੱਠੀ ਦੇ ਵਿੱਚ ਹੁੰਦੇ ਨੇ। ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ, ਉਹ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ। ਸੌਦੇ ਸਾਧ ਦੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ Political Settlement ਹੈ, ਇਹ Political Settlement ਦੇ ਤਹਿਤ ਸੈਟਲਮੈਂਟ ਦੇ ਤਹਿਤ ਜਿਹੜੀ ਹੈ ਇਹ ਰਿਹਾਈ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar Giani Harpreet Singh ਹੋਰਾਂ ਨੇ ਡੇਰਾ ਮੁਖੀ Ram Rahim ਦੀ ਰਿਹਾਈ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਸਾਰਾ ਕੁਝ ਸੈਟਲਮੈਂਟ ਦੇ ਨਾਲ ਹੀ ਹੁੰਦਾ ਹੈ। ਕਹਿੰਦੇ ਸਾਨੂੰ ਸ਼ੱਕ ਹੈ ਕਿ ਕੋਈ ਨਾ ਕੋਈ ਸੈਟਲਮੈਂਟ ਹੋਈ ਹੋਵੇਗੀ ਤੇ ਨਾਲ ਹੀ ਉਹਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਜਿਹੜੀਆਂ ਦੁਨਿਆਵੀ ਜਾਂ ਦੁਨੀਆ ਦੀਆਂ ਅਦਾਲਤਾਂ ਨੇ ਉਹ ਗਵਾਹਾਂ ਦੀਆਂ, ਸਬੂਤਾਂ ਦੀਆਂ, ਅਪੀਲਾਂ ਦੀਆਂ, ਦਲੀਲਾਂ ਦੀਆਂ ਮੁਹਤਾਜ ਨੇ।
ਭਾਵੇਂ ਇਸ ਹਮਲੇ ਨੂੰ ਚਾਲੀ ਸਾਲ ਹੋ ਜਾਣ ਤੇ ਭਾਵੇਂ ਹੋ ਜੇ ਚਾਰ ਸੌ ਸਾਲ, ਇਹਦੇ ਜਿਹੜੇ ਜ਼ਖਮ ਹੈ ਉਹ ਹਮੇਸ਼ਾ ਹੀ ਸਿੱਖ ਮਨਾਂ ਦੇ ਵਿੱਚ ਹਰੇ ਰਹਿਣਗੇ, ਕਿਉਂਕਿ ਬਹੁਤ ਵੱਡਾ ਦੁਖਾਂਤ ਹੈ ਚੁਰਾਸੀ ਦਾ ਜਿਹੜਾ ਇਸ ਅਸਥਾਨ ਦੇ ਉੱਤੇ ਵਰਤਿਆ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਇਹ ਜਿਹੜੇ ਛੇ ਦਿਨ ਹੈ ਇਹ ਸਿੱਖ ਕੌਮ ਲਈ ਬੜੇ ਅਸਹਿ ਤੇ ਬੜੇ ਅਕਹਿ ਆ, ਕਿਉਂਕਿ ਇਹਨਾਂ ਦਿਨਾਂ ਦੇ ਦੌਰਾਨ ਹੀ ਭਾਰਤੀ ਹਕੂਮਤ ਨੇ ਆਪਣੀਆਂ ਫੌਜਾਂ ਲੈ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭਾਰੀ ਹਮਲਾ ਬੋਲਿਆ। ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਧਵਸਤ ਕੀਤਾ ਔਰ ਹਜ਼ਾਰਾਂ ਹੀ ਜਿਹੜੇ ਸਿੱਖ ਸੀ, ਜਿਹਦੇ ਵਿੱਚ ਬੱਚੇ ਵੀ ਸੀ, ਬਜ਼ੁਰਗ ਵੀ ਸੀ, ਇਸਤਰੀਆਂ ਵੀ ਸੀ, ਜੋ ਖਾਸ ਤੌਰ ਦੇ ਉੱਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਸੀ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜ਼ਾਲਮਾਨਾ ਢੰਗ ਦੇ ਨਾਲ ਸ਼ਹੀਦ ਕੀਤਾ ਗਿਆ। ਤੇ ਇਹ ਸ਼ਹੀਦੀਆਂ ਜਿਹੜੀਆਂ ਨੇ ਸਾਡੇ ਵਾਸਤੇ ਸਰਮੌਰ ਨੇ, ਸ਼ਹੀਦ ਸਾਡੇ ਸਰਮੌਰ ਨੇ। ਅਸੀਂ ਹਮੇਸ਼ਾ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ ਔਰ ਇਹ ਚੁਰਾਸੀ ਦਾ ਜਿਹੜਾ ਜ਼ਖਮ ਹੈ ਇਹਨੂੰ ਇਹ ਸਾਡੇ ਰਿਸਦਾ ਹੀ ਰਹਿਣਾ ਹੈ। ਇਹਦੀ ਭਰਪਾਈ ਕਿਸੇ ਕੀਮਤ ਦੇ ਉੱਤੇ ਕੋਈ ਸਰਕਾਰ ਨਹੀਂ ਕਰ ਸਕਦੀ।
ਕੱਲ ਰਿਜ਼ਲਟ ਆ ਰਹੇ ਸਿੰਘ ਸਾਹਿਬ, ਕੱਲ ਰਿਜ਼ਲਟ ਆ ਰਹੇ, ਸਿੱਖ ਜਿਹੜੇ ਆਗੂ ਜੋ ਨੇਤਾ ਉਹ ਵੀ ਜਿੱਤਣਗੇ। ਉਹ ਜਿਹੜਾ ਖੁਸ਼ੀ ਉਹਨਾਂ ਨੂੰ ਮਨਾਣੀ ਚਾਹੀਦੀ ਕੀ ਅਪੀਲ ਕਰਦੇ?
ਨਹੀਂ, ਦੇਖੋ, ਕਿਉਂਕਿ ਇਹ ਜਿਹੜੇ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜੇ ਇਹ ਦਿਨ ਨੇ ਇਹ ਸਾਡੇ ਵਾਸਤੇ ਬੜੇ ਅਸਹਿ, ਬੜੇ ਕਸ਼ਟਦਾਇਕ ਹੈ ਔਰ ਔਰ ਅਸੀਂ ਇਹਨਾਂ ਦਿਨਾਂ ਦੇ ਵਿੱਚ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਸ਼ਹੀਦਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ। ਤਾਂ ਬੜੇ ਇਹ ਗਮਗੀਨ ਮਾਹੌਲ ਦੇ ਵਿੱਚ ਅਸੀਂ ਇਹ ਜਿਹੜੇ ਦਿਨ ਕੱਢਦੇ ਹਾਂ ਜੀ।
ਅਦਾਲਤ ਨੇ ਅਦਾਲਤ ਨੇ Dera Sirsa ਮੁਖੀ ਨੂੰ ਜਿਹੜਾ ਹੈਗਾ ਰਿਹਾਈ ਦੇ ਦਿੱਤੀ ਹੈ।
ਦੇਖੋ, ਦੁਨੀਆ ਦੀਆਂ ਅਦਾਲਤਾਂ ਜਿਹੜੀਆਂ ਨੇ ਇਹ ਅਪੀਲ, ਦਲੀਲ ਤੇ ਗਵਾਹਾਂ ਤੇ ਸਬੂਤਾਂ ਦੇ ਦੀਆਂ ਮੁਥਾਜ ਹੁੰਦੀਆਂ ਨੇ, ਤੇ ਅੱਜ ਕੱਲ੍ਹ ਅਸੀਂ ਜਾਣਦੇ ਹਾਂ ਅਪੀਲਾਂ, ਦਲੀਲਾਂ, ਸਬੂਤ, ਗਵਾਹ ਇਹ ਸਰਕਾਰ ਸਾਰੇ ਸਰਕਾਰਾਂ ਦੀ ਮੁੱਠੀ ਦੇ ਵਿੱਚ ਹੁੰਦੇ ਨੇ। ਜਿਹਦੀ ਸਰਕਾਰ ਨਾਲ ਸੈਟਲਮੈਂਟ ਹੋ ਜਾਂਦੀ ਹੈ, ਉਹ ਗੁਨਾਹਗਾਰ ਹੋਣ ਦੇ ਬਾਵਜੂਦ ਵੀ ਰਿਹਾ ਹੋ ਜਾਂਦਾ ਹੈ, ਤੇ ਜਿਹਦੇ ਨਾਲ ਜਿਹੜਾ ਸਰਕਾਰ ਨਾਲ ਸੈਟਲਮੈਂਟ ਨਹੀਂ ਕਰਦਾ ਜਾਂ ਸਰਕਾਰ ਜਿਹਦੇ ਨਾਲ ਸੈਟਲਮੈਂਟ ਨਹੀਂ ਕਰਦੀ, ਉਹ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਬਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਰਹਿੰਦਾ ਹੈ। ਸੌਦੇ ਸਾਧ ਦੀ ਸਾਨੂੰ ਜਿਹੜੀ ਹੈ ਸ਼ੱਕ ਹੈ ਕਿ Political Settlement ਹੈ, ਇਹ Political Settlement ਦੇ ਤਹਿਤ ਸੈਟਲਮੈਂਟ ਦੇ ਤਹਿਤ ਜਿਹੜੀ ਹੈ ਇਹ ਰਿਹਾਈ ਹੋਈ ਹੈ।
ਇੱਕ
ਸਿੰਘ ਸਾਹਿਬ, ਦੋ ਪਾਰਲੀਮੈਂਟ ਸੀਟ ਵਿੱਚ ਖਾਲੀ ਸੀ, ਅੱਜ ਕੱਲ੍ਹ ਜੇ ਜਾਂਦੇ ਪਾਰਲੀਮੈਂਟ ਬੰਦੀ ਸਿੰਘਾਂ ਨੂੰ ਛੁਡਾਉਣ ਦੀ ਆਵਾਜ਼ ਸਟਰੋਂਗ ਹੋਏਗੀ ਤੁਹਾਡੀ?
ਬਿਲਕੁਲ ਜੀ, ਬਿਲਕੁਲ। ਅਸੀਂ ਤਾਂ ਹਮੇਸ਼ਾ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ। ਮੈਂ ਪਹਿਲਾਂ ਹੀ ਕਿਹਾ ਕਿ ਬੇਗੁਨਾਹ ਹੋਣ ਦੇ ਬਾਵਜੂਦ ਵੀ ਲੰਮਾ ਸਮਾਂ ਜੇਲ੍ਹਾਂ ਦੇ ਵਿੱਚ ਬੰਦ ਨੇ, ਕਿਉਂਕਿ ਬੇਗੁਨਾਹ ਇਸ ਕਰਕੇ ਕਹਿੰਦੇ ਆ ਕਿਉਂਕਿ ਜਿੰਨੀ ਸਜ਼ਾ ਅਦਾਲਤ ਨੇ ਮੁਕਰਰ ਕੀਤੀ ਸੀ, ਉਦੋਂ ਵੱਧ ਸਜ਼ਾ ਜਿਹੜੀ ਉਹ ਪੂਰੀ ਕਰ ਚੁੱਕੇ ਨੇ। ਹੁਣ ਉਹ ਬੇਗੁਨਾਹੀ ਦੀ ਸਜ਼ਾ ਜਿਹੜੀ ਆ ਉਹ ਭੁਗਤ ਰਹੇ।
ਪਰ ਅਮਿਤ ਸ਼ਾਹ ਜੀ ਨੇ ਕਿਹਾ ਸੀ ਕਿ ਉਹਨਾਂ ਰਵਨੀਤ ਬਿੱਟੂ ਦੇ ਹੱਕ 'ਚ ਜਦੋਂ ਕ- ਪ੍ਰਚਾਰ ਕਰ ਰਹੇ ਸੀ ਕਿ ਉਹ ਬਾਹਰ ਨਹੀਂ ਆਉਣਗੇ।
ਸਰਕਾਰਾਂ ਨੇ ਕਹਿਣਾ ਹੀ ਹੈ ਜੀ, ਸਰਕਾਰਾਂ ਤਾਂ ਹਮੇਸ਼ਾ ਜਿਹੜਾ ਹੈ ਉਹ ਜ਼ਾਲਮ ਹੁੰਦੀਆਂ ਨੇ ਤੇ ਜ਼ਾਲਮਾਂ ਦਾ ਸਾਥ ਦਿੰਦੀਆਂ ਨੇ, ਪਰ ਸਾਡੇ ਉਹ ਸਰਮੌਰ ਹੈ, ਸਾਡੇ ਸਤਿਕਾਰਯੋਗ ਹੈ ਜੀ।
ਸਿੰਘ ਸਾਹਿਬ, ਇੱਕ ਗੁਰ ਗੁਰਦੁਆਰਾ ਪ੍ਰਬੰਧ ਨੂੰ ਲੈ ਕੇ ਖਬਰ ਹੈ ਕਿ ਕੁਝ ਪਾਠੀ ਸਿੰਘ ਆਪਣੇ ਕੀਤੇ ਹੋਏ ਕੰਮ ਦੇ ਪੈਸੇ ਲੈਣ ਗਏ ਸੀ ਤੇ ਉਹਨਾਂ ਨੂੰ ਉੱਥੋਂ ਕਤਲ ਕਰ ਦਿੱਤਾ ਗਿਆ ਬੱਚਿਆਂ ਨੂੰ।
ਕਿੱਥੇ?
ਬਾਬੇ ਦੀ ਬੀੜ ਸਾਹਿਬ।
ਬਹੁਤ ਮਾੜੀ ਗੱਲ ਹੈ ਜੀ। ਹਾਂ, ਉਹ ਘਟਨਾ ਵਾਪਰੀ ਹੈ। ਉਹ ਬੱਚਾ ਸੀ ਇੱਕ ਸੋਲਾਂ ਕੁ ਸਾਲ ਦਾ, ਭਾਈ ਮਲਕੀਤ ਸਿੰਘ ਜੀ ਦਾ ਭਤੀਜਾ ਸੀ, ਤੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ ਉਹ ਪਾਠ ਦੀ ਭੇਟਾ ਲੈਣ ਗਏ ਆ ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ।
ਸੋਲਾਂ
ਇਹ ਇੱਕ ਤਾਂ ਇਹ ਜਿਹੜਾ ਸਾਰਾ ਕੁਝ ਜਿਹੜਾ ਵਰਤਾਰਾ ਵਰਤ ਰਿਹਾ ਸਰਕਾਰਾਂ ਦੀ ਨਾਕਾਮੀ ਹੈ। ਦੂਜਾ ਸਾਡੇ ਅੰਦਰ ਅਸਹਿਣਸ਼ੀਲਤਾ, ਨਫ਼ਰਤ ਇਸ ਕਦਰ ਭਾਰੂ ਹੈ, ਔਰ ਇਹ ਜਿਹੜਾ ਸੋਸ਼ਲ ਮੀਡੀਆ ਦਾ ਜਿਹੜਾ ਦੌਰ ਹੈ, ਸੋਸ਼ਲ ਮੀਡੀਆ ਨੇ ਸਾਡੇ ਅੰਦਰ ਨਫ਼ਰਤਾਂ ਨੂੰ, ਸਾਡੇ ਅੰਦਰ ਜਿਹੜੀ ਈਰਖਾ ਦੀ ਅੱਗ ਹੈ, ਇਹਨੂੰ ਇੰਨੀ ਹਵਾ ਦੇ ਦਿੱਤੀ ਹੈ ਕਿ ਇਨਸਾਨ ਦੀ ਇਨਸਾਨ ਦੀ ਨਜ਼ਰ ਦੇ ਵਿੱਚ ਕੀਮਤ ਹੀ ਕੋਈ ਨਹੀਂ ਰਹਿ ਗਈ ਹੈ, ਨਾ ਜ਼ਿੰਦਗੀ ਦੀ ਵੈਲਿਊ ਦੀ ਜਿਹੜੀ ਵੈਲਿਊ ਕੋਈ ਰਹਿ ਗਈ ਹੈ। ਛੋਟੀ ਜਿਹੀ ਗੱਲ ਪਿੱਛੇ ਬੰਦੇ ਦਾ ਕਤਲ ਕਰ ਦਿੱਤਾ ਜਾਂਦਾ। ਇਹ ਬੁਰਾ ਵਰਤਾਰਾ ਸਮਾਜ ਲਈ ਬਹੁਤ ਘਾਤਕ ਹੈ।
ਯੂਪੀ ਵਿੱਚ ਇੱਕ
ਯੂਪੀ ਦੇ ਵਿੱਚ ਵੀ ਇੱਕ ਗ੍ਰੰਥੀ ਦੀ ਲੜਕੀ ਦਾ ਅਪਹਰਨ ਹੋਇਆ, ਜ਼ਬਰ ਜ਼ਨਾ ਹੋਇਆ, ਔਰ ਉਹ ਵੀ ਮੰਦਭਾਗਾ ਜਿਹੜਾ ਵਰਤਾਰਾ ਹੈ। ਔਰ ਸਰਕਾਰ ਜਿਹੜੀ ਹੈ ਜਿਹੜੀ ਦਾਅਵਾ ਕਰਦੀ ਹੈ ਕਿ ਅਸੀਂ ਬੜਾ ਨਿਆਂ ਦਿੰਦੇ ਹਾਂ ਅਸੀਂ, ਲੇਕਿਨ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਜਿਹੜੀ ਹੈ ਉਹ ਖਾਮੋਸ਼ੀ ਜਾਂ ਸਰਕਾਰ ਦਾ ਜਿਹੜਾ ਕਰਮ ਹੈ ਜਿਹੜਾ ਜਾਂ ਕਦਮ ਹੈ ਉਹ ਬਿਲਕੁਲ ਜਿਹੜਾ ਹੈ ਉਹ ਢਿੱਲਾ ਹੈਗਾ ਕਿ ਉਹ ਦੋਸ਼ੀ ਜਿਹੜੇ ਆ ਉਹ ਬਿਲਕੁਲ ਵੀ ਜਿਹੜਾ ਪਕੜ 'ਚ ਨਹੀਂ ਆ।
Jathedar Giani Harpreet Singh ਹੋਰਾਂ ਨੇ ਘੱਲੂਘਾਰਾ ਦਿਵਸ ਦੇ ਉੱਤੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਇਹ ਅਜਿਹਾ ਜ਼ਖਮ ਹੈ ਜੋ ਹਮੇਸ਼ਾ ਰਿਸਦਾ ਹੀ ਰਹਿੰਦਾ ਹੈ ਤੇ ਜਿਹੜੀਆਂ ਸਰਕਾਰਾਂ ਨੇ, ਚਾਹੇ ਕੋਈ ਵੀ ਸਰਕਾਰ ਹੋਵੇ, ਕਿਸੇ ਵੀ ਕੀਮਤ ਦੇ ਉੱਤੇ ਇਸ ਦੀ ਭਰਪਾਈ ਨਹੀਂ ਕਰ ਸਕਦੀਆਂ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।